ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਕਈ ਕਿਸਾਨ ਵੀਰਾਂ ਦੀ ਅਜੇ ਵੀ ਮੁਸ਼ਕਲ ਜਿਹੜੀ ਬਣੀ ਹੋਈ ਆ ਘਾਹ ਵਾਲੇ ਨਦੀਨ, ਜਿਹਦੇ 'ਚ ਖਾਸ ਤੌਰ 'ਤੇ ਗੁੱਲੀ ਡੰਡਾ ਜਾਂ ਹੋਰ ਘਾਹ ਵਾਲੇ ਜਿਹੜੇ ਮੌਸਮੀ ਨਦੀਨ, ਉਹ ਜਿਹੜੇ ਹੈਗੇ ਆ ਕੰਟਰੋਲ ਨਹੀਂ ਹੋਏ ਜਾਂ ਇੱਕ ਵਾਰ ਕੰਟਰੋਲ ਹੋ ਕੇ ਦੁਬਾਰਾ ਜਿਹੜਾ ਹੈਗਾ ਚੱਲੇ ਆ। ਕਈ ਥਾਵਾਂ 'ਤੇ ਗੁੱਲੀ ਡੰਡਾ ਵੱਡਾ ਹੋ ਗਿਆ, ਉਹਦੇ ਬਾਰੇ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਆ। ਉੱਪਰੋਂ ਜਿਹੜੀ ਕਣਕ ਆ ਉਹ ਵੀ ਤਕਰੀਬਨ 60 ਦਿਨ ਦੀ, ਕਈ ਜਗ੍ਹਾ 'ਤੇ ਕਿਸਾਨ ਵੀਰਾਂ ਦੇ ਸਵਾਲ ਹੈ ਕਿ ਸਾਡੀ ਕਣਕ 60 ਦਿਨ ਦੀ ਹੋ ਗਈ, 62 ਦਿਨ ਦੀ ਹੋ ਗਈ, ਕਿ ਇੱਥੇ ਜਾ ਕੇ ਆਪਾਂ ਕਿਹੜਾ ਨਦੀਨਨਾਸ਼ਕ ਆ ਜਿਹੜਾ ਸੇਫ ਆ, ਜਿਹੜਾ ਗੁੱਲੀ ਡੰਡੇ ਦਾ ਵੀ ਆਪਾਂ ਨੂੰ ਕੰਟਰੋਲ ਮਿਲੇ ਅਤੇ ਕਣਕ ਨੂੰ ਧੱਕਾ ਨਾ ਵੱਜੇ। ਕਿਉਂਕਿ ਜੇ ਇਸ ਸਟੇਜ ਦੇ ਉੱਤੇ, ਜੁਆਇੰਟਿੰਗ ਸਟੇਜ ਹੈ ਇਹ, ਜੇ ਇਸ ਸਟੇਜ ਦੇ ਉੱਤੇ ਜਾ ਕੇ ਆਪਾਂ ਸਖਤ ਨਦੀਨਨਾਸ਼ਕ ਕੋਈ ਕਰਤਾ ਤਾਂ ਕਣਕ ਦੇ ਉੱਤੇ ਸਟਰੈਸ ਕਾਫੀ ਜ਼ਿਆਦਾ ਪੈ ਸਕਦੀ, ਕਣਕ ਦਾ ਝਾੜ ਜਿਹੜਾ ਹੈਗਾ ਦਬ ਸਕਦਾ। ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਜਿਹੜਾ ਨਦੀਨ ਨਾਸ਼ਕ ਕਰਨ ਦਾ ਸਹੀ ਸਮਾਂ ਹੁੰਦਾ, ਜਿਵੇਂ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹੇ ਕਿ 30 ਤੋਂ 35 ਦਿਨ ਦਾ ਸਮੇਂ ਸਿਰ ਬੀਜੀ ਕਣਕ ਦੇ ਵਿੱਚ 30 ਤੋਂ 35 ਦਿਨ 'ਤੇ ਆਪਾਂ ਸਪਰੇਅ ਕਰਨੀ ਹੈ। ਜਿਹੜੀ ਆਪਾਂ ਚੌੜੇ ਪੱਤਿਆਂ ਵਾਸਤੇ ਐਲਗ੍ਰਿਪ ਵਗੈਰਾ ਕਰਦੇ ਹਾਂ, ਉਹ 30 ਤੋਂ 35 ਦਿਨ 'ਤੇ ਕਰਨੀ ਆ। ਅਤੇ ਜਿਹੜੀ 2,4-D ਜੇ ਤੁਸੀਂ ਵਰਤਣਾ, ਸੋਡੀਅਮ ਸਾਲਟ, ਇਥਾਈਲ ਐਸਟਰ ਜਾਂ ਅਮਾਈਨ ਸਾਲਟ ਕਿਸਾਨ ਵੀਰ ਵਰਤਦੇ, ਤਾਂ ਉਹ ਤੁਸੀਂ 35 ਤੋਂ 45 ਦਿਨ ਤੱਕ ਕਰ ਸਕਦੇ ਆ। ਅਤੇ ਜਿਹੜੀ ਦਸੰਬਰ 'ਚ ਪਛੇਤੀ ਬੀਜੀ ਕਣਕ ਹੈ, ਦਸੰਬਰ ਦੇ ਸ਼ੁਰੂ ਜਾਂ ਨਵੰਬਰ ਦੇ ਆਖਰੀ ਹਫ਼ਤੇ ਕਹਿ ਲਈਏ, ਆਖਰੀ 2-4 ਦਿਨ, ਉੱਥੇ ਤੁਸੀਂ ਜਿਹੜਾ ਹੈਗਾ 55 ਦਿਨ ਤੱਕ ਵੀ ਜਿਹੜੀ 2,4-D ਦੀ ਸਪਰੇਅ ਆ ਉਹ ਕਰ ਸਕਦੇ ਆ, ਫਸਲ 'ਤੇ ਮਾੜਾ ਪ੍ਰਭਾਵ ਨਹੀਂ ਪੈਂਦਾ। ਜਿਹੜੀ ਸਮੇਂ ਸਿਰ ਬੀਜੀ ਕਣਕ ਉਹ 'ਤੇ 45 ਦਿਨ ਤੱਕ, 48 ਦਿਨ ਤੱਕ, ਅਤੇ ਜਿਹੜੀ ਲੇਟ ਆ, ਪਛੇਤੀ ਆ, ਉਹ 'ਤੇ 55 ਦਿਨ ਤੱਕ। ਅਤੇ ਹੁਣ ਆਪਣੇ ਵਿੱਚ ਮਤਲਬ ਦੁਵਿਧਾ ਇਹ ਪੈ ਜਾਂਦੀ ਕਿ ਕਿਉਂਕਿ ਜਿਹੜੇ ਸਖਤ ਜਾਂ ਨਦੀਨਨਾਸ਼ਕ ਆ, ਜਿਵੇਂ ਕੋਈ ਆਪਾਂ ACM 9 ਲਾ ਲਈਏ ਜਾਂ ਐਟਲਾਂਟਸ ਲਾ ਲਈਏ, ਤਾਂ ਇਹਨਾਂ ਦਾ ਜਿਹੜਾ ਹੈਗਾ ਸਟਰੈਸ ਫਸਲ 'ਤੇ ਕਈ ਵਾਰ ਪੈ ਜਾਂਦਾ। ਇੱਕ ਤਾਂ ਇਹਦੇ ਵਾਸਤੇ ਤੁਹਾਨੂੰ ਮੈਂ ਦੱਸ ਦਿੰਦਾ ਕਿ ਇੱਕ ਤਾਂ ਜਿਹੜਾ ਸਹੀ ਸਮੇਂ 'ਤੇ ਆਪਾਂ ਨਦੀਨਨਾਸ਼ਕ ਸਪਰੇਅ ਕਰਨਾ, ਉਹ 'ਚ ਕੱਟ ਵਾਲੀ, ਟੱਕ ਵਾਲੀ ਨੋਜ਼ਲ ਜਿਹੜੀ ਤੁਸੀਂ ਵਰਤ ਸਕਦੇ ਆ। ਖਾਸ ਤੌਰ 'ਤੇ ਕੋਸ਼ਿਸ਼ ਕਰੋ ਕਿ ਟੱਕ ਵਾਲੀ ਜਿਹੜੀ ਵਿਚਾਲੇ ਟੱਕ ਲੱਗਿਆ ਉਹਦੀ ਤੁਸੀਂ ਵਰਤੋਂ ਕਰੋ, ਜਾਂ ਤੁਸੀਂ ਜਿਹੜਾ ਹੈਗਾ ਫਲੈਟ ਫੈਨ ਜਿਹੜੀ ਹੈਗੀ ਕੱਟ ਵਾਲੀ ਉਹਦੀ ਵਰਤੋਂ ਕਰ ਸਕਦੇ ਆ, ਜਿਹਦੇ ਨਾਲ ਤੁਹਾਨੂੰ ਸਹੀ ਸਪਰੇਅ ਜਿਹੜੀ ਹੋਵੇ। ਅਤੇ ਪਾਣੀ ਪੂਰਾ ਲਾਉਣਾ। ਜੇ ਆਪਾਂ ਜਦੋਂ ਸਪਰੇਅ ਕਰਦੇ ਹਾਂ ਵਿੱਚ ਪਾੜੇ ਰਹਿ ਜਾਂਦੇ, ਜਿਹੜੇ ਨਦੀਨ ਹੁਣ ਬਚ ਗਏ ਜਾਂ ਘੱਟ ਸਪਰੇਅ ਪਈ 'ਤੇ ਬਚ ਗਏ, ਉਹਨਾਂ ਦੇ ਜਿਹੜੇ ਬੀਜ ਬਣਨਗੇ ਉਹ ਅਗਲੀ ਵਾਰ ਆਪਣੇ ਤੋਂ ਉਦੋਂ ਵੱਧ ਡੋਜ਼ ਨਾਲ ਵੀ ਕੰਟਰੋਲ ਕਰਨੇ ਮੁਸ਼ਕਲ ਹੋ ਜਾਂਦੇ। ਇਹਦੇ ਨਾਲ ਹੀ ਰਜਿਸਟੈਂਸ ਆਉਂਦੀ ਹੌਲੀ ਹੌਲੀ।
ਤਾਂ ਜਿਹੜੀ ਜੇ ਆਪਾਂ ਗੱਲ ਕਰੀਏ ਕਿ ਹੁਣ ਆਪਾਂ ਨਦੀਨਨਾਸ਼ਕ ਕਿਹੜਾ ਕਰ ਸਕਦੇ, ਅਣਸਰਦੇ ਨੂੰ ਆਪਾਂ ਕਰਨਾ, ਤਾਂ ਸਭ ਤੋਂ ਸੇਫੈਸਟ ਆ ਜਿਹੜਾ ਉਹ ਤੁਸੀਂ ਪਨੋਕਸਾਡਨ ਟੈਕਨੀਕਲ ਕਰ ਸਕਦੇ ਆ। ਕਾਲੇ ਨਦੀਨਾਂ ਵਾਸਤੇ ਜਿਹੜਾ ਐਕਸੀਅਲ ਹੈ ਉਹ ਤੁਸੀਂ ਵਰਤ ਸਕਦੇ ਆ। ਤਾਂ ਜੇ ਥੋੜ੍ਹਾ ਜਿਹਾ ਵੱਡਾ ਹੋਇਆ ਜਾਂ ਥੋੜ੍ਹੀ ਬਹੁਤੀ ਕਿਤੇ ਰਜਿਸਟੈਂਸ ਦੀ ਸਮੱਸਿਆ ਤੁਹਾਨੂੰ ਲੱਗਦਾ ਕਿ ਜਿਹੜਾ ਸਖਤ ਜਾਨ ਆ, ਤਾਂ ਫਿਰ ਤੁਸੀਂ ਥੋੜ੍ਹੀ ਜਿਹੀ 50 ml 100 ml dose ਵੱਧ ਕਰ ਸਕਦੇ ਆ। ਪਰ ਜਿਹੜਾ ਹੈਗਾ ਇਹਦੇ ਨਾਲ ਇਹ ਆ ਕਿ ਇਹ ਜਿਹੜਾ ਪਨੋਕਸਾਡਨ ਟੈਕਨੀਕਲ ਹੈ ਇਹ ਥੋੜ੍ਹਾ ਜਿਹਾ ਕਣਕ ਦੇ ਉੱਤੇ ਜ਼ਿਆਦਾ ਮਾੜਾ ਪ੍ਰਭਾਵ ਨਹੀਂ ਪਾਉਂਦਾ, ਸੇਫ ਹੈ ਜਿਹੜਾ ਟੈਕਨੀਕਲ ਹੈ ਇਹ। ਇਹ ਤੋਂ ਇਲਾਵਾ ਜੇ ਤੁਸੀਂ ਹੋਰ ਨਦੀਨਨਾਸ਼ਕ ਕੋਈ ਕਰੋਗੇ, ਕਿਉਂਕਿ 60 ਦਿਨ 'ਤੇ ਤਾਂ ਵੈਸੇ ਕੋਈ ਰਿਕਮੈਂਡਡ ਨਹੀਂ ਹੈਗਾ। ਜੇ ਅਣਸਰਦੇ ਨੂੰ ਹੁਣ ਕਿਸਾਨ ਵੀਰ ਕਰਨ ਲੱਗੇ ਹੋਏ ਆ ਤਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਇਹ ਵਰਤ ਸਕਦੇ ਆ ਜਿਹੜਾ, ਕਿਉਂਕਿ ਕਲਡੀਨੋਫੋਪ ਆ ਉਹਦੇ ਪ੍ਰਤੀ ਰਜਿਸਟੈਂਸ ਕਾਫੀ ਆ ਗਈ। ਕਲਡੀਨੋਫੋਪ ਹੈ ਜਾਂ ਇਹ ਪਨੋਕਸਾਡਿਨ, ਇਹ ਸੇਫੈਸਟ ਹੈ। ਇਹ ਤੋਂ ਬਿਨਾਂ ਕੋਈ ਵੀ ਤੁਸੀਂ ਕਰੋਗੇ ਉਹ ਫਸਲ ਦਾ ਨੁਕਸਾਨ ਕਰੂਗਾ। ਜਿਹੜੀ 65 ਦਿਨ 'ਤੇ ਜਾ ਕੇ 68 ਦਿਨ 'ਤੇ 2,4-D ਵਗੈਰਾ ਤੁਸੀਂ ਸੋਚ ਰਹੇ ਬਹੁਤ ਜ਼ਿਆਦਾ ਸਟਰੈਸ ਪਾਊਗੀ। ਕਈ ਵਾਰ ਜਿਹੜਾ ਹੈਗਾ ਸਿੱਟੇ ਮਸਾਂ ਮੁਸ਼ਕਲ ਨਾਲ ਨਿਕਲਦੇ, ਪੱਤੇ ਉੱਪਰੋਂ ਗੋਲ ਹੋ ਜਾਂਦੇ, ਤਾਂ ਉਹ ਸਟਰੈਸ ਪੈ ਜਾਂਦੀ 2,4-D ਦੀ। ਸੋ ਇਸ ਸਟੇਜ 'ਤੇ ਜਾ ਕੇ ਜਿਹੜਾ ਸਖਤ ਜਾਂ ਨਦੀਨਨਾਸ਼ਕ ਨਾ ਕਰੋ, ਕੋਸ਼ਿਸ਼ ਕਰੋ ਕਿ ਆਪਾਂ ਇਹਦੇ ਨਾਲ ਜਿਹੜਾ ਹੈਗਾ ਸਾਰ ਲਈਏ। ਸਪਰੇਅ ਸਹੀ ਤਰੀਕੇ ਕਰੋ, ਨੋਜ਼ਲ ਸਹੀ ਵਰਤੋ, ਪਾਣੀ ਪੂਰਾ ਲਾਓ, ਥੋੜ੍ਹਾ ਸਾਫ਼ ਦਿਨ ਦੇ ਵਿੱਚ ਸਪਰੇਅ ਕਰੋ ਤਾਂ ਵਧੀਆ ਨਤੀਜੇ ਆਪਾਂ ਲੈ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।